ਕੋਲ ਜਾਂਦਾ।
ਦੇ ਮਾਲਕ ਨੇ।
ਫੌਜੀ ਵਾਲੀ ਘੋੜੀ ਜਿਹੜੀ ਆ ਉਹ।
409, 410, 407।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਆ ਮੋਗੇ ਸ਼ੋਅ ਤੇ, ਤੇ ਡਿਸਪਲੇ ਹੋਣ ਵਾਲੀ ਆ, ਲਗਭਗ ਸਟੈਲੀਅਨਾਂ ਦੀ ਜਿਹੜੀ ਰਿੰਗ ਸ਼ੁਰੂ ਹੋਣ ਵਾਲੀ ਆ, ਤੇ ਆਪਾਂ ਜਾ ਕੇ ਤੁਹਾਨੂੰ ਦਿਖਾਉਂਦੇ ਆ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਮਿੱਤਰੋ, ਸਵਾਦ ਪੂਰਾ ਆਊਗਾ ਵੀਡੀਓ ਦੇਖਣ ਦਾ, ਇਹ ਨਾ ਹੋਵੇ ਵੀਡੀਓ ਛੱਡ ਕੇ ਭੱਜੋ। ਤੁਸੀਂ ਵੀਡੀਓ ਸਾਰੀ ਦੇਖ ਕੇ ਜਾਣੀ ਆ। ਜੇ ਨਾ ਸਵਾਦ ਆਇਆ ਤਾਂ ਕਮੈਂਟਾਂ 'ਚ ਦੱਸ ਦਿਓ। ਅਗਲਾ ਪਾਰਟ ਜਿਹੜਾ ਘੋੜਿਆਂ ਦੀ ਰਿੰਗ ਹੋਣੀ ਆ, ਉਹ ਵੀ ਆਪਾਂ ਅਪਲੋਡ ਕਰਨ ਲੱਗੇ ਆ। ਤੇ ਆਹ ਦੇਖੋ ਪਹਿਲਾਂ ਵੀਡੀਓ, ਉਸ ਤੋਂ ਬਾਅਦ ਉਹ ਦੇਖੋ, ਤੇ ਜਿਹੜਾ ਰੌਲਾ ਪਿਆ ਬਾਬੇ ਖੇੜੀ ਵਾਲੇ ਦਾ, ਤੁਸੀਂ ਉਹ ਵੀ ਇਹਦੇ ਵਿੱਚ ਦੇਖਿਓ ਵੀਡੀਓ ਦੇ।
ਨੇ ਇਹਨਾਂ ਦੀ ਜੇਬ ਤੋਂ ਇਹਨਾਂ ਦਾ ਬਟੂਆ ਕੱਢ ਲਿਆ ਜੀ। ਸੋ ਹੋ ਸਕਦਾ ਹੈ ਕਿ ਕਿਤੇ ਬਟੂਆ ਡਿੱਗ ਗਿਆ ਹੋਵੇ ਜਾਂ ਕਿਸੇ ਨੇ ਜਾਣ ਬੁੱਝ ਕੇ ਕੱਢ ਲਿਆ ਹੋਵੇ। ਇਹਨਾਂ ਦੇ ਉਹਦੇ ਵਿੱਚ ਕਾਗਜ਼ ਪਏ ਨੇ, ਕਾਫੀ ਕੁਛ ਹੈ। ਸੋ ਜੇਕਰ ਕਿਸੇ ਨੂੰ ਡਿੱਗਿਆ ਹੋਇਆ ਕੋਈ ਬਟੂਆ ਮਿਲਦਾ ਹੈ ਤਾਂ ਸਾਡੇ ਤੱਕ ਪਹੁੰਚਾ ਦਿਓ। ਬਾਕੀ ਜੇ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੈ ਤਾਂ ਬਈ ਉਹ ਵੀ ਥੋੜਾ ਧਿਆਨ ਦਿਓ। ਬਹੁਤ ਸਾਰੇ ਕੀਮਤੀ ਕਾਗਜ਼ ਹੁੰਦੇ ਨੇ, ਕੋਈ I card ਹੁੰਦੇ ਨੇ।
ਆ ਬੱਚੇ ਵਾਲੇ ਵੀ ਲਈ ਫਿਰਦੇ ਆ।
ਸੋ ਬਟੂਆ ਜੇ ਕਿਸੇ ਨੂੰ ਕੋਈ ਡਿੱਗਿਆ ਹੋਇਆ ਮਿਲਦਾ ਤਾਂ ਸਾਡੇ ਤੱਕ ਪਹੁੰਚਾ ਦਿਓ। ਜੇ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੈ ਤਾਂ ਭਾਈ ਆਪਦਾ ਕੋਈ ਗੱਲ ਨਹੀਂ, ਕੋਈ 100 500 ਕੱਢ ਲਾ।
साथ फ्रॉम हैदराबाद से। इनके साथ साथ डॉक्टर राजीव खुराना साहब पहुंचे हुए हैं विद his son Abhijit Khurana जी के साथ, जो कि नेशनल गोपाल रत्ना अवार्डी हैं। उनको भी हम तहे दिल से सुस्वागतम, खैर मकदम कहते हैं। रोहतक हरियाणा से हमारे पास पहुंचे हुए हैं। और इसके साथ जनाब हैदर अली खान।
ਦੱਸ ਦਿੰਨੇ, ਕੋਈ ਨਹੀਂ ਬਾਈ, ਹੌਲੀ ਹੌਲੀ ਦੱਸਾਂਗੇ। ਆਹ ਕਰੋ ਵੀ ਮਿੱਤਰੋ ਚੈੱਕ। ਬਾਈ, ਲੋਕਾਂ ਦੀ ਨਿਗਾਹ 'ਚ ਆਹ ਦੋ ਘੋੜੀਆਂ ਖੜੀਆਂ ਨਾ, ਇਹੋ ਹੀ ਆ ਬਸ।
ਘੋੜੀਆਂ ਬਾਹਰ ਲੈ ਜਾਓ। ਅਸੀਂ ਟੈਗ ਨੰਬਰ ਅਨਾਉਂਸ ਕਰਾਂਗੇ, ਤੁਸੀਂ ਧਿਆਨ ਇੱਧਰ ਰੱਖਣਾ ਹੈ।
ਲੋਕ ਇਹਨਾਂ ਦੀ ਵਾਹ ਵਾਹ ਕਰ ਰਹੇ ਆ ਜ਼ਿਆਦਾਤਰ। ਜੋ ਰਿਵਿਊ ਆਏ ਉਹ ਮੈਂ ਤੁਹਾਨੂੰ ਦੱਸ ਰਿਹਾ।
ਜਿਹੜੀ ਜਿਹੜੀ ਘੋੜੀ ਦਾ ਟੈਗ ਨੰਬਰ ਅਨਾਉਂਸ ਕੀਤਾ ਜਾਊਗਾ, ਟੈਗ ਨੰਬਰ ਬੋਲਿਆ ਜਾਊਗਾ, ਉਹ ਘੋੜੀਆਂ ਤੁਸੀਂ ਵਾਪਸ ਰਿੰਗ 'ਚ ਲੈ ਕੇ ਆਉਣੀਆਂ ਜੀ ਅਗਲੇ ਰਾਊਂਡ ਵਾਸਤੇ। ਸੋ ਸਾਰਿਆਂ ਨੂੰ ਰਿਕੁਐਸਟ ਹੈ, ਇੱਕ ਵਾਰ ਸਾਰੀਆਂ ਘੋੜੀਆਂ ਬਾਹਰ ਲੈ ਜਾਓ।
ਹਾਂ, ਉਹਦੇ ਨਾਲ ਦੀ। ਹਾਂ, ਉਹ ਜਿਹੜੀ ਜਾਂਦਾ ਪਿਆ, ਹਾਂ, ਉਹਦੇ ਕੰਨਾਂ ਦਾ ਪੂਰਾ ਕੰਨਾਂ ਦਾ। ਆਹ ਇੱਕ ਮੈਂ ਤੋਂ ਆਹ ਕਰੋ ਬਈ ਚੈੱਕ ਘੋੜੀ ਥੋੜੀ ਜਿਹੀ ਬਣਦੀ ਗੱਲ ਪੂਰੀ। ਇੱਕ ਤੋਂ ਇੱਕ ਵੱਧ ਕੇ ਸਾਰੀਆਂ ਘੋੜੀਆਂ ਇੱਕ ਤੋਂ ਇੱਕ ਵੱਧ ਕੇ ਆ। ਅਗਲੀ ਰਿੰਗ ਘੋੜਿਆਂ ਦੀ ਆ ਤੇ
ਟੈਗ ਨੰਬਰ ਅਸੀਂ ਬੋਲਣ ਲੱਗੇ ਹਾਂ ਜੀ। ਟੈਗ ਨੰਬਰ, ਜੋ ਵੀ ਟੈਗ ਨੰਬਰ ਅਨਾਉਂਸ ਕਰਾਂਗੇ, ਤੁਸੀਂ ਉਹ ਘੋੜੀਆਂ ਅੰਦਰ ਲੈ ਕੇ ਆਉਣੀਆਂ ਜੀ। 405, 408, 422, 414, 424, 425, 411, 409, 410, 407, 403, 415, 418, 403।
ब्रूड मेयर जजिंग का जो लास्ट पार्ट है कंपैरिजन का, वो भी थोड़ी देर में शुरू होने वाला है। मेरे से पहले अनाउंसर ने अनाउंस कर दिया जो टैग नंबर पर्टिकुलर मेयर जजिंग का जो फर्स्ट पार्ट होता था लाइव स्टॉक की जजिंग का जो पहला पार्ट है कि उस लाइव स्टॉक के बारे में जो इंफॉर्मेशन है सारी की सारी कलेक्ट करें और उसका
ਡਾਕਟਰ ਸਾਹਿਬ, ਅਰੇ ਸਾਹਮਣੇ ਇੱਥੇ ਲਾ ਲਓ ਜੀ, ਸਾਹਮਣੇ ਇੱਥੇ ਲਾ ਲਓ।
सेकंड पार्ट था बैक चेक।
अनाउंस कर रहा हूं, जो भी घोड़ियां बाहर चली गई हैं टैग नंबर सुन के वापस आ जाएं। जो जो नंबर बोल रहा हूं वो वो घोड़ियां वापस आएंगी। 405, 408, 422, 414, 424, 425, 411, 409, 410, 407। ਤੇ ਤੁਸੀਂ ਜਿੱਧਰ ਮੋਟਰਸਾਈਕਲ ਆਪਣੇ ਲੱਗੇ ਹੋਏ ਆ ਜੀ, ਸਾਰੀਆਂ ਘੋੜੀਆਂ ਇੱਕ ਸਾਈਡ ਤੇ ਇਕੱਠੀਆਂ ਕਰੋ ਜੀ।
ट्रैक्टर का ही रहे सभी का।
ਹਾਂਜੀ, ਇੱਕ ਵਾਰ ਫੇਰ ਮੈਂ ਰਿਪੀਟ ਕਰ ਰਿਹਾ ਜੀ, ਟੈਗ ਨੰਬਰ 405, 408, 422, 414, 424, 425, 4 ਤੋਂ ਬਾਅਦ ਡਿਸਪਲੇ ਵਾਸਤੇ ਆਪਣੇ ਕੋਲ ਬਹੁਤ ਹੀ ਚੰਗੇ ਸਟੈਲੀਅਨ, ਬਹੁਤ ਹੀ ਚੰਗੀਆਂ ਮੇਅਰਸ ਇੱਥੇ ਪਹੁੰਚ ਰਹੀਆਂ ਨੇ। ਸੋ ਤੁਸੀਂ ਹੁਣ ਦੇਖ ਰਹੇ ਹੋ ਮਾਰਵਾੜੀ ਮੇਅਰ ਕੈਟਾਗਰੀ ਰਿੰਗ।
ਆਹ ਕਰੋ ਚੈੱਕ, ਫੋਨ ਹੀ ਮਾੜੇ ਆ ਗੱਲ ਕਰ।
जो एग्रेशन था बिहेवियर का वो बिल्कुल ही कम आप देख रहे हैं। अब इनकी बॉडी के करेक्टर्स का वो भी आप एक देख पाएंगे। जो नेक के दोनों एंटीरियर एंड पोस्टीरियर एंड से, एंटीरियर जो पैरोटिड एंड पोल पे मिल रहा है वो, और इसके ब्रेस्ट पे वीदर्स पे जो आ रहा है इसका पोस्टीरियर पार्ट, उसमें जो क्रेस्ट बन रहा है और उसकी मसल्स का भी आप देख पा रहे हैं कि जो एक स्टैलियन में या जो कोल्ट में जो मसल्स की थिकनेस थी वो कंपैरेटिवली यहाँ पे थोड़ी सी कम दिख रही, और ये डिजायर्ड है, ये डिजायरेबल करैक्टर्स है मेयर के लिए भी।
ਚੜ੍ਹਦੀ ਤੋਂ ਚੜ੍ਹਦੀ ਘੋੜੀ ਆਈ ਹੈ ਇੱਥੇ, ਇੱਕ ਤੋਂ ਉੱਤੇ ਇੱਕ, ਹਿਮਾਲਿਆ ਪਰਬਤ ਤੋਂ ਵੀ ਉੱਚੀਆਂ ਘੋੜੀਆਂ ਲੱਗਦੀਆਂ ਸੀ ਇੱਥੇ ਰਿੰਗ ਦੇ ਵਿੱਚ ਖੜੀਆਂ, ਪਰ ਜਿਹਦੀ ਕਿਸਮਤ ਜਿੱਤਣਾ ਸੀ ਉਹ ਜਿੱਤ ਕੇ ਚਲੀ ਗਈ ਆ।
कंपैरेटिवली स्लेंडर है, थिन है इसकी जो नेक भी देख रहे हैं आप।
ਤੇ ਬਹੁਤ ਟੌਪ ਦੀਆਂ ਘੋੜੀਆਂ ਸੀ, ਸਾਰੀਆਂ ਹੀ ਜਿੱਤੀਆਂ ਮੇਰੇ ਵੱਲੋਂ, ਸਾਰੀਆਂ ਹੀ, ਕਿਉਂਕਿ ਮੈਂ ਸਭ ਕੁਝ ਅੱਖੀਂ ਦੇਖਿਆ। ਤੇ ਜਿਹੜੇ ਭਰਾ ਜਾ ਨਹੀਂ ਸਕੇ ਉਹ ਹੁਣ ਵੇਖ ਲਵੋ, ਇਹ ਘੋੜੀਆਂ ਦੀ ਰਿੰਗ ਆ। ਤੇ ਇਸ ਤੋਂ ਬਾਅਦ ਆਪਾਂ ਅਪਲੋਡ ਕਰਾਂਗੇ ਘੋੜਿਆਂ ਦੀ ਰਿੰਗ। ਬਹੁਤ ਹੀ ਖੂਬਸੂਰਤ ਘੋੜੀਆਂ ਸੀ ਯਾਰ, ਨਾਲ ਉਹਨਾਂ ਦੇ ਬੱਚੇ ਵੀ ਸੀ, ਗੱਭਣ ਘੋੜੀਆਂ ਵੀ ਸੀ ਵਿੱਚ। ਤੇ ਬਾ ਕਮਾਲ ਯਾਰ, ਬਾ ਕਮਾਲ। ਤੁਸੀਂ ਵੀਡੀਓ ਵੇਖੋ ਯਾਰ, ਬਸ ਮੈਥੋਂ ਨਾ ਕੁਝ ਪੁੱਛੋ।
इनकी कंपैरिजन से कतई नहीं लग रहा है कि इस धरती के सबसे ताकतवर प्राणी को जन्म देने वाली एक माँ जो घोड़िया है, ये ठंडी नहीं होती है। टेम्परामेंट देखिए आप इनका जरा, नेक का मूवमेंट है, नेक की साइज है, नेक का इरेक्शन है।
ਯਾਰ ਮੇਰੇ ਵੱਲੋਂ ਨਾ ਆਹ ਦੋ ਬੰਦੇ ਮੇਲੇ ਦੇ ਜੇਤੂ ਸੀ, ਮੁੱਖ ਮਹਿਮਾਨ ਸੀ ਮੇਰੇ ਵੱਲੋਂ ਇਹ, ਕਿਉਂਕਿ ਇਹਨਾਂ ਨੇ ਸਾਰਾ ਗਰਾਊਂਡ ਸਾਫ਼ ਕੀਤਾ ਤਾਂ ਮੇਲਾ ਹੋਇਆ।
बट जो घोड़ों में जो नर में देखते थे वो एग्रेशन कंपैरेटिवली काफी कम होता है मेयर्स में, फीमेल में खासतौर से।
ਕਹਿੰਦੇ ਅਸੀਂ ਉਹਨਾਂ ਲੋਕਾਂ ਵਿੱਚੋਂ ਆ ਜੋ ਰੱਖਦੇ
ਨੇ ਫੈਸਲਾ ਸਹੀ ਨਹੀਂ ਕਰਨਾ, ਉਹ ਬੇਸ਼ੱਕ ਰਿੰਗ ਦੇ ਵਿੱਚ ਜਾਨਵਰ ਨਾ ਲਾਵੇ, ਕਿਉਂਕਿ ਬਾਅਦ ਦੇ ਵਿੱਚ ਸਾਰਾ ਸਵਾਦ ਖਰਾਬ ਹੁੰਦਾ ਤੇ ਟ੍ਰੈਂਡ ਵੀ ਗਲਤ ਪੈਂਦਾ। ਇਹ ਟ੍ਰੈਂਡ ਮਾੜਾ ਵਾ ਘੋੜਿਆਂ ਦੇ ਕੰਪੀਟੀਸ਼ਨ ਵਾਸਤੇ। ਤੇ ਸਾਰਾ ਦਿਨ ਮਤਲਬ ਜੱਜ ਵੀ ਖੜੀ ਲੱਤ ਰਹਿੰਦੇ ਆ, ਜੋ ਜੱਜਾਂ ਨੇ ਫੈਸਲਾ ਕਰਤਾ ਇਹ ਧਿਆਨ ਰੱਖਣਾ ਆਪਾਂ ਵੀ ਇਹ ਅਟੱਲ ਆ ਫੈਸਲਾ, ਕੋਈ ਵੀ ਕਿੰਤੂ ਪਰੰਤੂ ਇਸ ਫੈਸਲੇ ਦੇ ਉੱਤੇ ਜਿਹੜਾ ਉਹ ਨਹੀਂ ਹੋਊਗਾ। ਨਾ ਕਿ ਇਹਦਾ ਉਹ ਕੱਲ ਨੂੰ ਕਦੇ ਕੋਈ ਸ਼ੀਟਾਂ ਦਿਖਾਓ, ਕੋਈ ਕਹੇ ਮੇਰਾ ਕਿਉਂ ਪਿੱਛੇ ਲਾਤਾ ਅੱਗੇ ਲਾਤਾ। ਜਿਹਨੂੰ ਯਕੀਨ ਨਹੀਂ ਜੱਜਾਂ ਦੇ ਉੱਤੇ ਜਾਂ ਸਾਡੇ ਮੈਨੇਜਮੈਂਟ ਦੇ ਉੱਤੇ, ਉਹ ਬੇਸ਼ੱਕ ਘੋੜਾ ਆਪਣਾ ਨਾ ਲਾਵੇ ਰਿੰਗ ਦੇ ਵਿੱਚ। ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ, ਆਪਾਂ ਚੰਗਾ ਟ੍ਰੈਂਡ ਪਾਈਏ ਤਾਂ ਜੋ ਸਾਰੇ ਵਧੀਆ ਮਿਹਨਤ ਦੇ ਨਾਲ ਚੰਗੇ ਸ਼ੋਅ ਕਰ ਸਕਣ ਤੇ ਚੰਗੀ ਜੱਜਮੈਂਟ ਜਿਹੜੀ ਆ ਉਹ ਆ ਸਕੇ। Thank you ਜੀ ਸਾਰਿਆਂ ਦਾ।
नहीं था यार, मैं था 4 तरीक को।
ਸਰਪੰਚ ਨੇ, ਉਹਨਾਂ ਦੇ ਨਾਲ ਨਾਲ ਸਰਦਾਰ ਭੁਪਿੰਦਰ ਸਿੰਘ ਜੀ ਪਹੁੰਚੇ ਨੇ, ਉਹਨਾਂ ਦੇ ਨਾਲ ਨਾਲ ਸਰਦਾਰ ਗੁਰਿੰਦਰ ਸਿੰਘ ਜੀ ਪਹੁੰਚੇ ਨੇ ਟੋਟੀਆਂ ਖੁਰਦ ਤੋਂ, ਉਹਨਾਂ ਦੇ ਨਾਲ ਨਾਲ ਸਰਦਾਰ ਸੁਖਦੇਵ ਸਿੰਘ ਨੰਬਰਦਾਰ ਸਾਡੇ ਦਰਮਿਆਨ ਪਹੁੰਚੇ ਨੇ।
मैं वो अहमदाबाद चला गया था 4
ਅਸੀਂ ਸਾਰੀਆਂ ਮਾਨਮੱਤੀਆਂ ਸ਼ਖਸੀਅਤਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦੇ ਹਾਂ, ਉਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਨੂੰ ਖੈਰ ਮਕਦਮ ਆਖਦੇ ਹਾਂ।
वो अच्छी, बहुत अच्छी तेरी वो तेरी
Thank you so much.
घोड़ी बहुत अच्छी।
ਸਾਰੇ ਹੀ ਮੀਡੀਆ ਪਰਸਨ ਦਾ ਤਹਿ ਦਿਲ ਤੋਂ ਆਭਾਰੀ ਰਹਾਂਗੇ।
थोड़ा पीछे पर चलो कर गया, पर जे
राकेश ने घोड़ा चला।
ਚੱਲ ਸ਼ੁਕਰ ਆ ਘੋੜੀ ਫੜ ਲਈ ਹੁਣ।
ਘੋੜੀ ਫੜੀ ਗਈ ਸੀ ਗੱਲ।
ਹਾਂ, ਆਪਣੀ ਘੋੜੀ ਖੜ ਗਈ ਜੰਮ ਕੇ।
बच्चे के साथ में एक और आ जाओ, दो जने पकड़ेंगे आराम से।
ਇਹ ਚੋ ਖਿੱਚੀ ਜਾਂਦੀ, ਛੱਡੀ ਜਾਂਦੀ ਘੋੜੀ, ਖੜੀ ਤੇ ਹੋਈ ਜਾਂਦੀ ਹੈ। ਢਿੱਲੀ ਆਪ ਨਹੀਂ ਨਾ ਪਿੱਛੇ ਹੋਇਆ।
वो होल्टर को देख कितनी छोटा घोड़ी कितनी ऊंची थी।
ਕਮਾਲ ਆ।
ਮੈਨੂੰ ਤਾਂ ਇਹ ਇੱਕ ਮੱਥੇ ਫੁੱਲ ਵਾਲੀ ਖੜੀ ਉਹ ਵੀ ਬੱਚੇ ਵਾਲੀ।
ਪਤਲੀ ਪਤੰਗ ਆ।
ਹਾਂ, ਪੂਰੀ ਸਾਰੇ ਪਾਸੋਂ ਵੀ ਕਿੱਡੀ ਸੋਹਣੀ ਲੱਗਦੀ, ਧੌਣ ਧੂਣ ਹੋ ਗਈ।
ਬੜੀ ਜਿਵੇਂ ਬਸ਼ੇਰੇ ਖੜੇ ਤੇ ਨਖਰੇ ਨਾਲ ਖੜਦੀ।
ਹਾਂ, ਬਿਲਕੁਲ ਬਈ। ਇਕੱਠ ਬਹੁਤ ਆ ਮਿੱਤਰੋ ਸ਼ੋਅ ਤੇ। ਫਾਈਨਲ ਡੇ ਅੱਜ, ਲਾਸਟ ਦਿਨ ਆ ਤੇ ਸ਼ਾਮਾਂ ਪੈ ਗਈਆਂ। ਇੱਧਰ ਜਿਹੜੇ ਸਾਰੇ ਸਪਲੀਮੈਂਟ ਵਗੈਰਾ ਸਾਰੇ ਪਏ ਆ ਤੇ ਉਧਰ ਰੱਸਿਆਂ ਵਾਲੀਆਂ ਦੁਕਾਨਾਂ ਹੈਗੀਆਂ ਸਾਰੀਆਂ, ਕਾਕਾ ਰੱਸਿਆਂ ਵਾਲਾ ਹਨਾ। ਸਾਰੇ ਟੌਪ ਟੌਪ ਦੇ ਘੋੜੇ ਘੋੜੀਆਂ ਇੱਥੇ ਆਏ ਹੋਏ ਆ ਤੇ ਇੱਕ ਤੋਂ ਇੱਕ ਵੱਧ ਕੇ ਟੌਪ ਦੀਆਂ ਘੋੜੀਆਂ ਆਈਆਂ ਹੋਈਆਂ, ਤੁਸੀਂ ਵਲੌਗ ਦੇ ਵਿੱਚ ਵੇਖਿਆ ਹੋਊਗਾ। ਯਾਰ ਜਿਹਦੀ ਨਿਗਾਹ ਪੈਂਦੀ ਹੈ ਨਾ ਹਰੇਕ ਘੋੜੇ ਤੇ, ਐਂ ਹੁੰਦਾ ਵੀ ਯਾਰ ਸਾਰੀਆਂ ਜਿੱਤਣੀਆਂ ਚਾਹੀਦੀਆਂ ਸਾਰੀਆਂ ਹੀ। ਤੇ ਬਾਕੀ ਜੱਜਮੈਂਟ ਵੀ ਕੋਈ ਚੀਜ਼ ਹੁੰਦੀ ਆ ਤੇ ਜੱਜ ਬਹੁਤ ਵਧੀਆ ਵਧੀਆ ਇੱਥੇ ਆਏ ਆ। ਤੇ ਸ਼ਾਮਾਂ ਪੈ ਗਈਆਂ, ਇਦੋਂ ਗਾਂਹ ਘੋੜਿਆਂ ਦਾ ਰੰਗ ਵੀ ਦੇਖ ਕੇ ਜਾਵਾਂਗੇ ਆਪਾਂ, ਬਣੇ ਰਹੋ ਵੀਡੀਓ ਦੇ ਨਾਲ। ਉਧਰ ਵੀ ਚੱਲ ਰਿਹਾ ਸ਼ੋਅ ਤੇ ਉਧਰ ਬੜੀ ਦੂਰ ਦੂਰ ਤੋਂ ਲੈ ਕੇ ਆਏ ਆ ਜਾਨਵਰ ਬਾਈ ਹੁਣੇ ਤੇ ਹੁਣ ਸ਼ੋਅ 'ਚ ਗਏ ਹੋਏ ਆ ਟੌਪ ਟੌਪ ਦੇ ਘੋੜੇ। ਤੇ ਰਾਜਸਥਾਨੋਂ, ਗੁਜਰਾਤੋਂ ਬੜੇ ਘੋੜੇ ਘੋੜੀਆਂ ਲੈ ਕੇ ਆਏ ਲੋਕ ਮੋਗਾ ਸ਼ੋਅ। ਸਿੱਪੀ ਗੱਲ ਲਈ ਈਸ਼ਾਨ ਘੋੜਾ ਜੀ। ਈਸ਼ਾਨ ਘੋੜਾ।
ਕਿੱਧਰ ਗਿਆ ਜੀ? ਕਿੱਧਰ ਗਿਆ ਸੀ? ਆ ਹੋ ਗਿਆ ਘੋੜੀਆਂ ਦਾ ਤਾਂ ਬਸ ਥੋੜੇ ਟਾਈਮ ਚ ਦੱਸ ਦੇਣਗੇ। ਤੁਸੀਂ ਦੋ ਜਣੇ ਹੀ ਬਸ ਤੇ ਗੱਡੀ ਕੌਣ ਚਲਾ ਕੇ ਲਿਆ?
ਜਾਣਾ ਘਰੇ ਹੁੰਦਾ ਹੁੰਦਾ ਬੋੜੇ ਨਹੀਂ। ਸਤਾਰ ਇਹਦਾ ਬੇਲੀ ਨਹੀਂ ਆਇਆ ਸ਼ਮਸ਼ਾਦ, ਉਹਨੂੰ ਤਾਂ ਬਹੁਤ ਮਿਲ ਕੇ ਲੈਂਦਾ ਹੈ।
ਕਿੱਥੋਂ ਆ ਬਾਈ ਤੁਸੀਂ?
ਨੰਗਲ ਡੈਮ ਤੋਂ।
ਕਿਹੜੇ ਘੋੜੇ ਕਿਹਦਾ ਇਹ ਪ੍ਰਭਾਤ ਦਾ ਚੋਂ?
ਨਹੀਂ, ਇਹ ਮੱਝੂ ਦੀ ਬਲੱਡ ਲਾਈਨ।
ਕਿਹੜੇ ਘੋੜੇ ਦਾ ਇਹ?
ਤੈਮੂਰ ਦਾ।
ਹੈ?
ਤੈਮੂਰ ਦਾ।
ਤੈਮੂਰ ਦਾ?
ਹਾਂਜੀ।
ਠੀਕ ਹੈ।
ਤੈਮੂਰ ਕਿਹਦਾ ਸੀਗਾ?
ਤੈਮੂਰ ਸੀਗਾ ਫੌਜੀ ਦਾ ਬੱਚਾ ਸੀ ਦਲਾਵਰ।
ਅੱਛਾ, ਘੋੜਾ ਬਹੁਤ ਵਧੀਆ ਸੋਹਣਾ ਬਾਈ। ਸ਼ੋਅ 'ਚ ਪਾਉਣਾ ਕਿ ਨਹੀਂ?
ਹਾਂਜੀ ਹਾਂਜੀ।
ਪਾਓ ਪਾਓ ਬਾਈ।
ਬਣਾ ਲਓ ਜੀ, ਬਣਾ ਲਓ ਜੀ।
ਮੈਂ ਤਾਂ ਪਹਿਲੇ ਹੀ ਸ਼ੁਰੂ ਕਰਤੀ।
ਇਹ ਦੂਜਾ ਕੀ ਨਾਲ ਲੈਂਦੇ ਆ? ਚਾਰ ਦੰਦ ਦਾ?
ਹਾਂਜੀ।
ਘੋੜੀਆਂ ਘੜੀਆਂ ਛੱਡਦੇ?
ਹਾਂਜੀ।
ਕੀ ਫੀਸ ਫੂਸ ਇਹਦੇ?
51,000।
ਰਿਜ਼ਲਟ ਆ ਜੀ ਬਾਈ ਜੀ ਇਹਦੇ?
ਇੱਕ ਬੱਚਾ ਆ ਸਾਡੇ ਕੋਲ ਫਾਰਮ ਤੇ ਹਾਂਜੀ, ਬਾਕੀ ਘੋੜੀਆਂ ਜੀ।
ਕਿੰਨੇ ਚਿਰ ਦਾ ਹੋ ਗਿਆ ਬਾਈ?
4 ਸਾਲ।
4 ਸਾਲ।
4 ਤੋਂ ਵੀ ਘੱਟ ਹੀ ਹੈ ਜੀ।
ਠੀਕ ਹੈ ਜੀ।
ਇਹ ਹੋਇਆ।
ਕਿੰਨੀ ਹਾਈਟ ਆ? 65 ਹੋਊ ਕਿ ਜ਼ਿਆਦਾ?
ਨਹੀਂ, 65।
ਸਾਢੇ ਕੁ 3 ਸਾਲ ਦਾ ਹੈਗਾ ਬਾਈ।
ਹਾਂ, ਇੰਨੀ ਕੁ ਹੋਣਾ ਨਾ। ਨਹੀਂ ਬਈ, ਘੋੜਾ ਬਹੁਤ ਚੰਗਾ ਯਾਰ।
ਸਿੱਧਾ ਕਰ।
ਦੇਖਣ 'ਚ ਹੀ ਲੱਗਦਾ ਬਚ ਕੇ।
ਨਾ ਇਹ ਲੱਤ ਲੁੱਤ ਨਹੀਂ ਮਾਰਦਾ ਵੇਖ ਲੈ ਪਰ ਪੁੱਤ।
ਸਾਡੀ ਟੀਮ ਜਿਨ੍ਹਾਂ ਨੇ ਟਰੋਫੀਆਂ ਡਿਸਟ੍ਰੀਬਿਊਸ਼ਨ 'ਚ ਹੈਲਪ ਕਰਨੀ ਹੈ, ਉਹ ਵੀ ਆ ਜਾਓ।
ਇਹ ਬਚਪਨ 'ਚ ਵੱਜੀ ਸੀ।
ਸਹੀ ਨਹੀਂ ਹੋਈ ਬਾਅਦ ਚ?
ਨਹੀਂ ਹੋਈ, ਉਹ ਨਿਸ਼ਾਨ ਰਹਿ ਗਿਆ, ਜਾਲ ਡੂੰਘੀ ਸੀ ਯਾਰ। ਤੇ ਉਹ ਚੰਡੀਗੜ੍ਹ ਵਾਲੇ ਸ਼ੋਅ ਚ ਨਹੀਂ ਕੱਟੇ ਕੇ ਦੋ ਦੰਦ ਚ ਪਾਇਆ ਸੀ, ਉੱਥੇ ਤਾਂ ਪਹਿਲੇ ਵੀ ਆ ਗਏ ਸੀ। ਇੱਥੇ ਪਤਾ ਨਹੀਂ ਜੀ, ਆਪਣੇ ਤੈਨੂੰ ਪਤਾ ਕਰਦੇ ਹੀ ਆ।
ਕਰੋ ਚੈੱਕ।
ਹਾਂ।
ਬਸ ਇਤਨਾ ਵੀ ਨਾ ਮਾਰੇ, ਠੀਕ ਹੈ ਨਾ ਤੁਸੀਂ ਨਾ।
ਕਿਹੜੇ ਦਾ ਕਹਿੰਦੇ ਆ?
ਉਹ ਕਬੀਰ ਘੋੜਾ ਕਹਿੰਦੇ ਸ਼ੰਕਰ ਫੈਸਟੀਵਲ ਇਹ ਵੀ ਲੱਗਦਾ। ਇਹਦਾ ਸੁਖਸਹਿਲ ਕਿੰਨੀ ਆਈ ਪਈ ਨਾ।
ਹੂੰ।
ਸ਼ੰਕਰ ਫੈਸਟੀਵਲ ਇਹ ਲੱਗਦਾ ਮੈਨੂੰ ਤਾਂ, ਹਨਾ?
ਸਹੀ ਗੱਲ।
ਵੇਖ ਲੈਣੀ ਘੋੜੇ ਦੀ।
ਤੁਸੀਂ ਉਹ ਤਾਂ ਕੱਟ ਹੀ ਦੇਣੀ।
ਸਾਡੇ ਵਿੱਚ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਪਹੁੰਚ ਚੁੱਕੇ ਆ। ਬਸ 1-2 ਮਿੰਟ 'ਚ ਉਹ ਇੱਥੇ ਆ ਰਹੇ ਆ। ਸਾਡੇ ਮੁੱਖ
ਇਹ ਫਿਰ ਕਿਤੇ ਖਾ ਖੂ ਆਈਏ ਪਹਿਲਾਂ ਹੀ, ਫਿਰ ਟੈਕ ਕੇ ਬੈਠੇ ਰਵਾਂਗੇ।
ਹੋਰ ਸਹੀ ਗੱਲ ਆ।
ਆਹ ਤਾਂ ਪਤਲਾ ਹਨਾ।
ਥੋੜਾ ਜਿਹਾ ਲਿੱਸਾ ਥੋੜਾ।
ਅਨਾਉਂਸ ਕਰਨ ਲੱਗੇ ਆ ਜੀ।
ਕਿ ਕੁਝ ਇੰਤਜ਼ਾਰ ਜੋ ਪੂਰੇ ਹੋ ਜਾਂਦੇ ਨੇ ਤੇ ਕੁਝ ਇੰਤਜ਼ਾਰ ਉਮਰ ਭਰ ਉਡੀਕਣਾ ਪੈਂਦਾ। ਸੋ ਇੱਕ ਇੰਤਜ਼ਾਰ ਸਾਡਾ ਪੂਰਾ ਹੋ ਗਿਆ ਸਾਡੇ ਮੁੱਖ ਮਹਿਮਾਨ ਜੀ ਦੀ ਆਮਦ ਦੇ ਨਾਲ, ਔਰ ਸਾਡਾ ਜਿਹੜਾ ਦੂਸਰਾ ਇੰਤਜ਼ਾਰ ਰਾਈਟ, ਜੋ ਸਾਡੀ ਮਾਰਵਾੜੀ ਚੈਂਪੀਅਨਸ਼ਿਪ
ਬਾਈ ਮੇਰੀ ਇਹਦੇ ਨਾਲ ਫੋਟੋ।
ਸਮੁੰਦਰ ਦਾ ਆਏ।
ਹੋਗੀ, ਉਸ ਦਾ ਜੋ ਰਿਜ਼ਲਟ ਹੈ।
ਕਹਿੰਦਾ ਪਰਾਂ ਹਟ ਜਾਓ, ਹੱਥ ਨਹੀਂ ਲਾਉਂਦਾ ਉਹਦਾ।
ਸੋ ਇਸ ਦੇ ਵਿੱਚ ਅਸੀਂ ਕਾਲ ਕਰ ਰਹੇ ਹਾਂ 10ਵੀਂ ਪੋਜੀਸ਼ਨ ਤੇ ਆਉਣ ਵਾਲੀ ਮਿਆਰ, ਟੈਗ ਨੰਬਰ
29 ਮਹੀਨਿਆਂ ਦਾ ਹਜੇ ਦੋ ਦੰਦ ਲੱਗਣ ਵਾਲਾ। ਹੋਰ।
ਡਿਸਪਲੇ ਵਾਸਤੇ ਹੀ ਆ।
411।
ਬਾਏ ਆਲਮਗੀਰ ਗ੍ਰੈਂਡ ਸਾਇਰ ਕਾਲਾ ਕਾਂਟਾ।
ਚੇਤਨਾ ਨਾਮ ਹੈ ਚੇਤਨਾ। ਇੱਥੋਂ ਚੜੀਏ ਖੜੀ।
ਇਹ ਚਿੱਤਰਾ ਨਾਮ ਦੀ ਘੋੜੀ ਅੱਜ 10ਵੇਂ ਨੰਬਰ ਤੇ ਆਈ ਹੈ। Rihar and agro stud farm, Jodhpur.
ਚੌਥੇ ਨੰਬਰ ਤੇ ਆਈ ਆ।
ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੋ ਅੱਜ ਦੇ ਇਸ ਵੇਟ ਕੈਟਾਗਰੀ ਦੇ ਰਿੰਗ ਨੂੰ ਸਪਾਂਸਰ ਕੀਤਾ ਹੈ ਬਾਈ ਗੈਰੀ ਗਿੱਲ ਜੀ ਨੇ। ਸੋ 10ਵੇਂ ਨੰਬਰ ਤੇ ਜੋ ਵਿਜੇਤਾ ਨੇ।
ਸੋ ਨੈਕਸਟ ਹੈ ਜੀ 9th number ਤੇ, 9ਵੇਂ ਨੰਬਰ ਤੇ ਜਿਹੜੀ ਘੋੜੀ ਆਈ ਹੈ ਸਾਡੀ ਅੱਜ ਦੀ ਵਿਨਰ, 403, 403, ਟੈਗ ਨੰਬਰ 403।
ਲਿਆਓ ਜੀ 403 ਨੰਬਰ ਦੀ, 9ਵੇਂ ਨੰਬਰ ਦੀ ਵਿਜੇਤਾ 403 ਟੈਗ ਨੰਬਰ।
ਲੈ ਬਾਗੀਆਂ ਮੰਦੀ ਆ।
ਓਏ ਆਪਣੇ ਲਈ ਕਿੱਥੇ ਆ ਖੜੀ ਐ?
9ਵੇਂ ਨੰਬਰ ਦੀ ਵਿਜੇਤਾ ਹੈ ਮੇਲ ਰੂਬੀ, sire by Ruben star, grand sire Kala Kanta.
ਨਾ ਨਾ, ਉਹ ਨਹੀਂ, ਉਹ ਜਿਹੜੀ ਇਹ ਤਾਂ ਉਹ ਖੜੀ ਆ, ਉਹ ਖੜੀ। ਓਏ, ਉਹ ਨਹੀਂ ਪਤਾ ਕਿੱਥੇ ਆ ਉਹ।
Julana stud farm Haryana ਤੋਂ ਇਹ ਘੋੜੀ ਆਈ ਹੈ ਰੂਬੀ, sire by Ruben star, grand sire Kala Kanta.
ਹਾਂ, ਕਾਲਾ ਕਾਂਟਾ ਬੋਲਦਾ।
ਸੋ 6 ਨੰਬਰ ਤੇ ਸਾਡੀ ਜਿਹੜੀ ਵਿਨਰ ਮੇਅਰ ਹੈ, 6 ਚੌਕਾ 24, 424, ਟੈਗ ਨੰਬਰ 424,
424 ਜਿਹੜੀ ਇੱਥੇ ਖੜੀ ਸੀ।
ਕਿੱਥੇ ਆ?
424 ਇੱਥੇ ਜਿਹੜੀ ਖੜੀ ਸੀ ਉਹ ਆ ਸ਼ਾਇਦ।
424, 6 ਨੰਬਰ
ਨਹੀਂ, ਉਹ ਤਾਂ ਚੱਲ ਗਿਆ।
424 ਨੰਬਰ ਦੀ ਟੈਗ ਨੰਬਰ ਘੋੜੀ ਲਿਆਓ ਜੀ।
ਨਹੀਂ, ਉਹ ਤਾਂ ਮੋੜ ਕੇ ਲਿਆਇਆ ਆ। ਔਰ ਇਹ ਗਿਆਨੀ ਨਹੀਂ ਲਈ ਆਉਂਦਾ।
ਗਿਆਨੀ ਲੈ ਕੇ ਆਉਂਦਾ ਲੱਗਦਾ, ਗਿਆਨੀ ਦੀ ਆ।
ਛੇਵੇਂ ਨੰਬਰ ਤੇ ਘੋੜੀ ਆਈ ਆ।
ਸੋ ਪੰਜਵੇਂ ਨੰਬਰ ਤੇ, ਫਿਫਥ ਨੰਬਰ ਤੇ ਅੱਜ ਦੀ ਚੈਂਪੀਅਨਸ਼ਿਪ ਦੀ ਵਿਨਰ ਹੈ ਜੀ 423, ਟੈਗ number
ਹਲੇ ਲੈ ਲੱਗਦਾ ਮਿੱਤਰਾ।
Surinder Singh Tiwana ਇਸ ਦੇ ਮਾਲਕ ਨੇ।
4 prize tag number 407, 407।
ਉਹ ਆ ਗਈ।
ਲਿਆਓ ਜੀ ਟੈਗ ਨੰਬਰ 407।
Tag number 407।
Motorcycle ਜਿੱਤ ਲਿਆ ਭਾਈਆਂ ਨੇ, ਤਾੜੀ ਜ਼ੋਰਦਾਰ ਲਗਾ ਦਿਓ। ਥਰਡ ਆਈ ਹੈ ਜੀ
ਬੱਚੇ ਵਾਲੀਆਂ ਦੋਨੇ ਜਿੱਤੀਆਂ।
ਬੱਚੇ ਵਾਲੀ ਇੱਕ ਤਾਂ ਆਈ ਆ ਸੱਤਵੇਂ ਨੰਬਰ ਤੇ, ਅੱਠਵੇਂ ਤੇ ਤੇ ਇੱਕ ਤੀਸਰੇ ਤੇ।
ਅੱਠਵੇਂ ਤੇ। ਆਹ ਘੋੜੀ ਹੈ ਜਿਹੜੀ ਖੜੀ ਇੱਧਰ।
Mare Sarangi, sire by Sarang, third position mare Sarangi.
So second prize bullet motorcycle goes to tag number 413, 413।
bullet.
So bullet motorcycle ਜਿਹੜਾ ਜੀ second number prize tag number 413 ਨੂੰ ਜਾਂਦਾ ਜੀ।
ਮੱਥੇ ਫੁੱਲ ਵਾਲੀ ਆ ਗਈ ਓਏ, ਜਿਹੜੀ ਮੈਂ ਤੈਨੂੰ ਕਿਹਾ ਸੀ ਆਵੇ।
ਇੱਕ ਵਾਰ ਜ਼ੋਰਦਾਰ ਤਾੜੀਆਂ।
ਉਹ ਜਾਂਦੀ।
ਆ ਜਾਂਦੀ।
ਹਾਂ।
ਬੜੀ ਮਿਹਨਤ ਲੱਗੀ ਹੈ ਜੀ ਰਿਜ਼ਲਟ ਬਣਾਉਣ ਲੱਗਿਆ, ਤਾੜੀਆਂ ਦੀ ਆਵਾਜ਼ ਘੱਟ ਆਉਂਦੀ ਹੈ।
ਤਾੜੀਆਂ ਮਾਰੋ ਓਏ।
ਸੋ ਬੁਲਟ ਵਾਂਗੂ ਦੌੜੇ ਦੌੜੇ ਆਉਣਾ ਚਾਹੀਦਾ ਤੁਹਾਨੂੰ।
ਸਤਿ ਸ੍ਰੀ ਅਕਾਲ। ਥਰਡ ਨੰਬਰ ਤੇ ਆਈ ਹੈ ਜੀ ਘੋੜੀ।
ਲਓ ਜੀ ਸੈਕਿੰਡ।
ਗਲਤ ਨਹੀਂ ਪਾਇਆ ਤਾਂ।
ਆ ਵੀ ਖੜੀ ਆ ਜੇ।
सर्कल थोड़ा सा बड़ा बना दीजिए, घोड़ी चल रही है।
ਪਹਿਲੇ ਤੇ ਉਹੀ ਆਉਣੀ ਜਿਹੜੀ ਆਪਾਂ ਕਹਿੰਦੇ ਸੀ ਦੂਜੀ ਆ।
सस्पेंस है।
ਸੈਕਿੰਡ ਨੰਬਰ ਦੀ ਜੋ ਆਈ ਹੈ ਨੱਥੂ ਵਾਲਾ ਗਰਬੀ ਤੋਂ ਸਾਹਿਬਾ ਸ਼ਾਇਰ ਬਾਏ ਸੰਗਰਾਮ, ਸੈਕਿੰਡ ਪੋਜੀਸ਼ਨ ਦੀ ਵਿਨਰ ਹੈ ਸਾਹਿਬਾ ਸ਼ਾਇਰ ਬਾਏ ਸੰਗਰਾਮ।
ਸਾਹਿਬਾ ਸਾਰੇ ਬਾਈ ਸੰਗਰਾਮ।
So first prize goes to,
ਇਹਦੇ ਮਾਲਕ ਨੇ
first prize goes to, ਚੁੱਪ ਕਰੋਗੇ ਫਿਰ।
ਹਾਂਜੀ।
भड़कने
ਸ਼ਾਂਤ ਹੋ ਸ਼ਾਂਤ।
ਮੋਗੇ ਹੀ ਆ। ਕਿਵੇਂ
ਫਸਟ ਪ੍ਰਾਈਜ਼ ਦੇਖੋ ਵੀ
ਯਾਰ ਆ ਜਾਊਗਾ 10
उधर से आवाज आ रही है।
ਮਿੱਤਰੋ ਕਿਹੜੀ ਕੋਲ ਜਾਂਦਾ, ਪਹਿਲਾ ਨਾਮ ਕਿਹੜੀ ਘੋੜੀ ਕੋਲ ਜਾਂਦਾ।
ਆ ਜਾਂਦੇ ਆ।
ਉਧਰ ਨੀਲੀ ਜਿੱਤ ਗਈ ਓ, ਨੀਲੀ ਆ, ਨੀਲੀ ਜਿੱਤ ਗਈ ਏ। ਵਾਹ ਜੀ ਵਾਹ, ਸੋਚਾਂ ਤੋਂ ਪਰੇ ਵਾਲਾ ਕੰਮ ਹੋ ਗਿਆ, ਸੋਚਾਂ ਤੋਂ ਪਰੇ ਵਾਲਾ ਕੰਮ।
ਅੱਜ ਦੀ ਚੈਂਪੀਅਨ ਹੈ ਮੇਰ ਅਮੀਰਾ ਸ਼ਾਇਰ ਬਾਏ ਫੌਜੀ।
ਫੌਜੀ।
ਚੈਂਪੀਅਨ ਮੇਰ ਅਮੀਰਾ ਸ਼ਾਇਰ ਬਾਏ ਫੌਜੀ।
ਫੌਜੀ ਵਾਲੀ ਮਿੱਤਰੋ ਜਿੱਤ ਗਈ ਆ।
ਇਹਦੀ ਨਾਮ ਹੈ ਜ਼ਾਰਾ। ਇਹ ਬਰੀਡ ਕੀਤੀ ਹੈ ਜੀ,
ਵਾਹ ਜੀ ਵਾਹ, ਸੋਚਾਂ ਤੋਂ ਪਰੇ ਰਹਿ ਗਈ ਖੜੀ ਜਿਹੜੀ ਕਹਿੰਦੇ ਸੀ, ਉਹ ਭੁਲੇਖਾ ਪੈ ਰਿਹਾ ਉਹ ਬੱਚੇ ਵਾਲੀ, ਉਹ ਜਿਹੜੀ ਤੁਸੀਂ ਕਹਿੰਦੇ ਸੀ।
ਇਹ ਬਰੀਡ ਹੋਈ ਹੈ ਜੀ ਸਰਦਾਰ ਨਿਰਮਲ ਸਿੰਘ ਜੀ ਜਿਹੜੇ ਉਹਨਾਂ ਦੇ ਡਾਇਰੈਕਟ ਇਹਦੀ ਮਾਂ, ਇਹਦੀ ਨਾਨੀ, ਸਾਰੀਆਂ ਘੋੜੀਆਂ ਦਰੇਕ ਸਿੰਘ ਐਂਡ ਭਾਈ ਹਰੀ ਦਰੇਕ ਤੋਂ, ਸਰਦਾਰ ਨਿਰਮਲ ਸਿੰਘ ਜੀ ਦਰੇਕ ਉਹਨਾਂ ਨੇ ਬਰੀਡ ਕੀਤੀ ਹੈ ਜੀ ਅਮੀਰਾ ਸ਼ਾਇਰ ਭਾਈ ਫੌਜੀ।
ਕਾਲੀ ਦਾ ਉਹ ਖੜੀ ਇੱਕ ਤਾਂ ਉਹ ਰਹਿ ਗਈ, ਉਹ ਨਹੀਂ ਘੋੜੀ ਜਿਹੜੀ ਮੈਂ ਤੈਨੂੰ ਕਿਹਾ ਸੀ ਘੋੜੀ, ਉਹ ਖੜੀ ਆ। ਨੀਲਾ ਫੌਜੀ ਜੜ ਗਿਆ ਝੰਡੇ ਮਤਲਬ।
ਟਰੈਕਟਰ ਜਿੱਤਿਆ ਜੀ ਬਾਈਆਂ ਨੇ, ਖੁਸ਼ੀ ਤਾਂ ਦੂਣੀ ਹੋਣੀ ਹੋਈ ਹੈ। ਤਾਲੀ ਲਾ ਦਿਓ ਜ਼ੋਰਦਾਰ। ਅੱਜ ਦਾ ਟਰੈਕਟਰ ਜਿੱਤਿਆ ਜੀ ਅਮੀਰਾ ਨੇ।
ਆਹ ਉਧਰ ਬੁਲਟ ਜਿੱਤ ਲਿਆ ਮਿੱਤਰੋ, ਬੁਲਟ।
ਕਿੱਥੇ ਮੰਨਦੇ ਆਏ ਹੋ? ਤਾੜੀਆਂ ਦਾ
ਮੇਅਰ ਕੈਟਾਗਰੀ ਦੀ ਵਿਨਰ ਹੈ ਅਮੀਰਾ।
ਸੋ ਇਹ ਜਿਹੜਾ ਟਰੈਕਟਰ ਹੈ ਸਪਾਂਸਰ ਕੀਤਾ ਜੀ
ਭਾਈ ਸਰਾ ਯਾਰ
ਸੋ ਭਾਈ ਗੁਰਦੀਪ ਹੋਣਾ ਨੇ,
ਆ ਮਿੱਤਰੋ ਘੋੜੀ
ਸੁੱਚਾ ਸਟੱਡ ਫਾਰਮ ਦੀ ਇਹ ਘੋੜੀ ਹੈ
ਗੁਰਦੀਪ ਸਿੰਘ ਹੋਣਾ ਨੇ। ਸੋ ਉਹਨਾਂ ਨੂੰ ਵੀ ਮੁਬਾਰਕਾਂ
ਟੋਨੀ ਥੂਹੀ, ਬਾਈ ਮਿੰਟੂ ਥੂਹੀ ਇਸ ਦੇ ਮਾਲਕ ਨੇ।
ਇੱਥੇ ਲੱਗੀ ਹੈ।
ਫੌਜੀ ਵਾਲੀ ਘੋੜੀ ਜਿਹੜੀ ਆ ਉਹ ਟਰੈਕਟਰ ਜਿੱਤ ਗਈ ਬਾਈ।
ਲਵਪ੍ਰੀਤ ਨਾਭਾ, ਬਾਈ ਟੋਨੀ ਥੂਹੀ, ਮਿੰਟੂ ਥੂਹੀ ਇਸ ਦੇ ਮਾਲਕ ਨੇ।
ਆਹ ਘੋੜੀ ਬੁਲਟ ਜਿੱਤੀ ਆ।
ਮਾਲਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੀ ਚੈਂਪੀਅਨ ਵਾਸਤੇ। ਮੇਅਰ ਕੈਟਾਗਰੀ ਦੀ ਵਿਨਰ ਹੈ ਅਮੀਰਾ ਸ਼ਾਇਰ ਬਾਏ ਫੌਜੀ।
ਅਮੀਰਾ ਅਮੀਰਾ
ਫੌਜੀ ਘੋੜੇ ਦੀ ਇਹ ਬੱਚੀ ਹੈ। ਥੂਹੀ ਵਾਲਿਆਂ ਨੇ ਅੱਜ ਟਰੈਕਟਰ ਜਿੱਤ ਲਿਆ ਜੀ, ਬਹੁਤ ਬਹੁਤ ਮੁਬਾਰਕਾਂ।
ਉਹ ਕਹਿੰਦੇ ਹੁੰਦੇ ਆ ਵੀ ਜਿੱਤਣ ਜਿੱਤਣ ਹਰ ਕੋਈ ਕਹਿੰਦਾ ਤੇ ਫਿਰ ਹਾਰੇ ਕੌਣ ਫਕੀਰਾ।
ਇਹਦਾ ਨੀਲੀ ਘੋੜੀ ਸੋਚ ਤੋਂ ਪਰੇ ਹੋ ਗਈ ਹੈ।
ਜਿੱਤਣ ਦਾ ਮੁੱਲ ਕੌਡੀ ਪੈਂਦਾ ਤੇ ਹਾਰਨ ਦਾ ਹੀਰਾ। ਇੱਕ ਗੱਲ ਕਰਨ ਲੱਗੀ ਹੈ, ਸਾਰੀ ਉਮਰ ਯਾਦ ਰੱਖਿਓ। ਉਹ ਕਹਿੰਦੇ ਹੁੰਦੇ।